ਸ਼੍ਰੀ ਅਕਾਲ ਬੱਚਿਓ, ਅੱਜ ਅਸੀਂ ਜਮਾਤ ਛੇਵੀਂ ਦੀ ਪੰਜਾਬੀ ਦਾ ਪਾਠ ਨੰਬਰ ਨੌਂ ਯਾਤਰਾ ਸ਼੍ਰੀ ਅਮਰਨਾਥ ਬਾਰੇ ਪੜਾਂਗੇ। ਬੱਚਿਓ, ਤੁਸੀਂ ਕਦੀ ਨਾ ਕਦੀ ਕੋਈ ਨਾ ਕੋਈ ਯਾਤਰਾ ਤੇ ਕੀਤੀ ਹੋਵੇਗੀ, ਜਿਵੇਂ ਤੁਸੀਂ ਹੇਮਕੁੰਟ ਸਾਹਿਬ ਦੀ ਯਾਤਰਾ ਕੀਤੀ ਹੋਏਗੀ। ਜ਼ਿਆਦਾਤਰ ਤੁਹਾਡੇ ਵਿੱਚੋਂ ਬੱਚਿਆਂ ਨੇ ਸ਼੍ਰੀ ਹੇਮਕੁੰਟ ਦੀ ਯਾਤਰਾ ਕੀਤੀ ਹੋਵੇਗੀ। ਬੱਚਿਓ, ਉਸੇ ਤਰ੍ਹਾਂ ਹੀ ਸ਼੍ਰੀ ਅਮਰਨਾਥ ਦੀ ਯਾਤਰਾ ਹੈ, ਜਿਹੜੀ ਕਿ ਬਹੁਤ ਹੀ ਕਠਿਨ ਮੰਨੀ ਜਾਂਦੀ ਹੈ ਅਤੇ ਇਹ ਜੰਮੂ ਕਸ਼ਮੀਰ ਦੇ ਰਾਜ ਵਿੱਚ ਸਥਿਤ ਹੈ, ਮੀਨਸ ਕਿ ਜੰਮੂ ਕਸ਼ਮੀਰ ਪ੍ਰਾਂਤ ਦੇ ਵਿੱਚ ਹੈ। ਇੱਥੇ ਵੀ ਸਾਰਾ ਸਾਲ ਬਰਫ਼ ਪਈ ਰਹਿੰਦੀ ਹੈ ਅਤੇ ਇਹ ਯਾਤਰਾ ਜਿਸ ਤਰ੍ਹਾਂ ਹੇਮਕੁੰਟ ਸਾਹਿਬ ਦੀ ਯਾਤਰਾ ਕੁਛ ਟਾਈਮ ਲਈ, ਕੁਛ ਮਹੀਨਿਆਂ ਲਈ ਖੁੱਲ੍ਹਦੀ ਹੈ, ਉਸੇ ਤਰ੍ਹਾਂ ਹੀ ਸ਼੍ਰੀ ਅਮਰਨਾਥ ਦੀ ਯਾਤਰਾ ਵੀ ਕੁਛ ਮਹੀਨਿਆਂ ਲਈ ਹੀ ਖੁੱਲ੍ਹਦੀ ਹੈ। ਜਿਵੇਂ ਇਹ ਯਾਤਰਾ ਜੂਨ ਮਹੀਨੇ ਵਿੱਚ ਖੁੱਲ੍ਹ ਜਾਂਦੀ ਹੈ ਅਤੇ ਅਗਸਤ ਦੇ ਲਾਸਟ ਤੱਕ ਇਹ ਯਾਤਰਾ ਬੰਦ ਹੋ ਜਾਂਦੀ ਹੈ, ਕਿਉਂਕਿ ਉਸ ਤੋਂ ਬਾਅਦ ਜਿਹੜੀ ਹੈ ਠੰਡ ਵਧਣੀ ਸ਼ੁਰੂ ਹੋ ਜਾਂਦੀ ਹੈ ਅਤੇ ਬਰਫ਼ਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅਤੇ ਅੱਜ ਅਸੀਂ ਇਸ ਪਾਠ ਦੇ ਵਿੱਚ ਸ਼੍ਰੀ ਅਮਰਨਾਥ ਦੀ ਯਾਤਰਾ ਦੇ ਬਾਰੇ ਵਿੱਚ ਪੜ੍ਹਾਂਗੇ। ਅਤੇ ਬੱਚਿਓ, ਅਸੀਂ ਇਸੇ ਤਰ੍ਹਾਂ ਹੀ ਇਮੈਜਿਨ ਕਰਨਾ ਵਾ ਕਿ ਜਿਸ ਤਰ੍ਹਾਂ ਅਸੀਂ ਇਹ ਯਾਤਰਾ ਖੁਦ ਕਰ ਰਹੇ ਹਾਂ, ਅਸੀਂ ਪਹਾੜਾਂ ਦੇ ਵਿੱਚ ਘੁੰਮ ਰਹੇ ਹਾਂ ਅਤੇ ਘੁੰਮਦੇ ਘੁੰਮਦੇ ਅਸੀਂ ਸ਼੍ਰੀ ਅਮਰਨਾਥ ਪਹੁੰਚਾਂਗੇ। ਠੀਕ ਹੈ, ਤੋਂ ਪਾਠ ਨੂੰ ਸ਼ੁਰੂ ਕਰਦੇ ਹਾਂ। ਗਰਮੀਆਂ ਦੀਆਂ ਛੁੱਟੀਆਂ ਸ਼ੁਰੂ ਹੋਣ ਤੋਂ ਪਹਿਲਾਂ ਸਾਥੀਆਂ ਵਿੱਚ ਇਹ ਚਰਚਾ ਸ਼ੁਰੂ ਹੋ ਗਈ ਕਿ ਐਤਕੀਂ ਛੁੱਟੀਆਂ ਕਿਵੇਂ ਬਿਤਾਈਆਂ ਜਾਣ। ਐਤਕੀਆਂ ਮਤ ਐਤਕੀ ਮਤਲਬ ਇਸ ਵਾਰ। ਸਾਥੀਆਂ ਨੇ ਕਈ ਸਥਾਨਾਂ 'ਤੇ ਜਾਣ ਦੀ ਸਲਾਹ ਬਣਾਈ, ਪਰ ਆਖਿਰ 'ਚ ਗੱਲ ਸ਼੍ਰੀ ਅਮਰਨਾਥ 'ਤੇ ਆ ਰੁਕੀ। ਇਹ ਸਥਾਨ ਜੰਮੂ ਕਸ਼ਮੀਰ ਪ੍ਰਾਂਤ ਵਿੱਚ ਪੈਂਦਾ ਹੈ। ਇਸ ਬਾਰੇ ਸਾਰੇ ਸਹਿਮਤ ਹੋ ਗਏ। ਸਹਿਮਤ ਹੋ ਗਏ ਮਤਲਬ ਸ਼੍ਰੀ ਅਮਰਨਾਥ ਜਾਣ ਵਾਸਤੇ ਸਾਰੇ ਰਜ਼ਾਮੰਦ ਹੋ ਗਏ, ਕਿਉਂਕਿ ਇਹ ਸਥਾਨ ਪਹਿਲਾਂ ਸਾਡੇ ਵਿੱਚੋਂ ਕਿਸੇ ਨੇ ਨਹੀਂ ਸੀ ਦੇਖਿਆ। ਇਸ ਸਥਾਨ ਬਾਰੇ ਜਾਣਕਾਰੀ ਹਾਸਲ ਕਰਨ ਤੋਂ ਬਾਅਦ ਤਿਆਰੀਆਂ ਸ਼ੁਰੂ ਹੋ ਗਈਆਂ ਅਤੇ ਚੱਲਣ ਲਈ ਦਿਨ ਮਿੱਥ ਲਿਆ ਗਿਆ। ਦਿਨ ਮਿੱਥ ਲਿਆ ਗਿਆ ਮਤਲਬ ਕਿ ਡੇਟ ਫਿਕਸ ਕਰ ਲਈ ਕਿ ਕਦੋਂ ਸ਼੍ਰੀ ਅਮਰਨਾਥ ਨੂੰ ਜਾਣਾ ਹੈ। ਗੜ੍ਹਸ਼ੰਕਰ ਤੋਂ ਯਾਤਰੀ ਬੱਸ ਫੜ ਕੇ ਅਸੀਂ ਚੰਡੀਗੜ੍ਹ ਜੰਮੂ ਮਾਰਗ ਰਾਹੀਂ ਅੱਧੀ ਰਾਤ ਬਾਰਾਂ ਕੁ ਵਜੇ ਲਖਨਪੁਰ ਸਰਹੱਦ 'ਤੇ ਪਹੁੰਚੇ। ਬੱਚਿਓ, ਲਖਨਪੁਰ ਸਰਹੱਦ ਇੱਕ ਬਾਰਡਰ ਹੈ ਜਿਹੜਾ ਪੰਜਾਬ ਅਤੇ ਜੰਮੂ ਦੇ ਵਿਚਕਾਰ ਹੈ। ਠੀਕ ਹੈ, ਇੱਥੋਂ ਪੰਜਾਬ ਦੀ ਹੱਦ ਖਤਮ ਹੋ ਜਾਂਦੀ ਹੈ ਅਤੇ ਜੰਮੂ ਦੀ ਜਿਹੜੀ ਹੱਦ ਹੈ, ਜੰਮੂ ਕਸ਼ਮੀਰ ਦੀ ਹੱਦ ਹੈ, ਉਹ ਸ਼ੁਰੂ ਹੋ ਜਾਂਦੀ ਹੈ। ਇੱਥੋਂ ਜੰਮੂ ਕਸ਼ਮੀਰ ਪ੍ਰਾਂਤ ਸ਼ੁਰੂ ਹੁੰਦਾ ਹੈ। ਇੱਥੇ ਚੈਕਿੰਗ ਅਤੇ ਟੈਕਸ ਅਦਾ ਕਰਨ ਲਈ ਕਾਫੀ ਸਮਾਂ ਰੁਕਣਾ ਪਿਆ। ਅਤੇ ਬੱਚਿਓ, ਪਹਿਲੇ ਪਹਿਲੇ ਅੱਜ ਤੋਂ ਇੱਕ ਡੇਢ ਸਾਲ ਪਹਿਲੇ ਇੱਥੇ ਟੈਕਸ ਦੇਣਾ ਪੈਂਦਾ ਸੀਗਾ, ਲੇਕਿਨ ਅੱਜ ਦੀ ਡੇਟ ਦੇ ਵਿੱਚ ਇੱਥੇ ਕੋਈ ਟੈਕਸ ਨਹੀਂ ਦੇਣਾ ਪੈਂਦਾ। ਤੁਸੀਂ ਆਪਣੀ ਗੱਡੀ ਮਤਲਬ ਕਿ ਸਿੱਧੀ ਜੰਮੂ ਪ੍ਰਾਂਤ ਵਿੱਚ ਲਿਆ ਸਕਦੇ ਹੋ।
ਜ਼ਿਆਦਾਤਰ ਯਾਤਰੀ ਇੱਥੋਂ ਦੇ ਮਸ਼ਹੂਰ ਪਕਵਾਨ ਲੱਡੂਆਂ ਦਾ ਸਵਾਦ ਚੱਖ ਰਹੇ ਸਨ। ਲੱਡੂ ਕਿਹੜੇ? ਇੱਥੇ ਦੇ ਜਿਹੜੇ ਲਖਨਪੁਰ ਦੇ ਲੱਡੂ ਹੈ, ਪੱਲੇ, ਜਿਨ੍ਹਾਂ ਨੂੰ ਅਸੀਂ ਪੱਲੇ ਬੋਲ ਦਿੰਦੇ ਹਾਂ ਪੰਜਾਬੀ ਦੇ ਵਿੱਚ, ਹੈ ਨਾ, ਉਹ ਬੜੇ ਫੇਮਸ ਹੈ ਲਖਨਪੁਰ ਦੇ ਲੱਡੂ। ਜਿਹੜਾ ਵੀ ਯਾਤਰੀ, ਜਿਹੜਾ ਵੀ ਵਿਅਕਤੀ ਪੰਜਾਬ 'ਚੋਂ ਜਾਂ ਦੂਸਰੇ ਸਟੇਟ ਦੇ ਵਿੱਚੋਂ ਜੰਮੂ ਪ੍ਰਾਂਤ ਵਿੱਚ ਆਉਂਦਾ ਹੈ ਅਤੇ ਉਹ ਲਖਨਪੁਰ ਦੇ ਲੱਡੂ ਜ਼ਰੂਰ ਖਾਂਦਾ ਹੈ। ਰਾਤ ਦੋ ਵਜੇ ਦੇ ਕਰੀਬ ਬੱਸ ਚੱਲੀ ਅਤੇ ਨੀਂਦ ਦੀ ਘੁੱਕੀ ਵਿੱਚ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਰਾਤ ਬੀਤ ਗਈ। ਜਦੋਂ ਮੂੰਹ ਹਨੇਰੇ ਚਨੈਨੀ ਨਾਮਕ ਸਥਾਨ 'ਤੇ ਪੁੱਜੇ, ਮੂੰਹ ਹਨੇਰੇ ਮਤਲਬ ਕਿ ਥੋੜ੍ਹਾ ਥੋੜ੍ਹਾ ਹਨੇਰਾ ਸੀ, ਲੇਕਿਨ ਜਿਹੜੀ ਸਵੇਰ ਹੋ ਰਹੀ ਸੀ ਅਤੇ ਚਨੈਨੀ ਜਗ੍ਹਾ ਦਾ ਨਾਮ ਹੈ, ਤਾਂ ਮਨਮੋਹਕ ਨਜ਼ਾਰੇ ਸ਼ੁਰੂ ਹੋ ਚੁੱਕੇ ਸਨ। ਰਸਤੇ ਵਿੱਚ ਵਿਰਲੇ ਵਿਰਲੇ ਲੰਗਰ ਚੱਲ ਰਹੇ ਸਨ। ਪਤਨੀ ਟੌਪ ਪਹੁੰਚੇ ਤਾਂ ਰਮਣੀਕ ਵਾਦੀਆਂ 'ਚ ਘਿਰੇ ਦਿਓਦਾਰ ਦੇ ਰੁੱਖ ਵੱਖਰੇ ਨਜ਼ਾਰਾ ਪੇਸ਼ ਕਰ ਰਹੇ ਸਨ। ਅਤੇ ਬੱਚਿਓ, ਪਤਨੀ ਟੌਪ ਇੱਕ ਹਿਲ ਸਟੇਸ਼ਨ ਹੈ ਅਤੇ ਇੱਥੇ ਬਹੁਤ ਸਾਰੇ ਜਿਹੜੇ ਯਾਤਰੀ ਹੈ, ਪਹਾੜੀਆਂ ਦਾ ਮਜ਼ਾ ਲੈਣ ਵਾਸਤੇ ਪਤਨੀ ਟੌਪ ਜਾਂਦੇ ਆ। ਇੱਥੇ ਰੁਮਕਦੀ ਠੰਡੀ ਹਵਾ ਨਾਲ ਪਿਛਲੇ ਮੈਦਾਨੀ ਇਲਾਕਿਆਂ ਦੀ ਅੱਤ ਦੀ ਗਰਮੀ ਤੋਂ ਰਾਹਤ ਮਿਲੀ। ਰਾਮਬਾਨ ਤੋਂ ਅੱਗੇ ਢਾਈ ਕਿਲੋਮੀਟਰ ਲੰਬੀ ਜਵਾਹਰ ਸੁਰੰਗ ਲੰਘਣੀ ਪੈਂਦੀ ਹੈ। ਕਾਂਜੀਕੁੰਡ ਤੋਂ ਅਨੰਤਨਾਗ ਹੁੰਦੇ ਹੋਏ ਅਸੀਂ ਸ਼ਾਮ ਪੰਜ ਕੁ ਵਜੇ ਪਹਿਲਗਾਮ ਪਹੁੰਚ ਗਏ। ਇਸ ਸਥਾਨ ਦੇ ਕੁਦਰਤੀ ਨਜ਼ਾਰੇ ਵੇਖਣ ਵਾਲੇ ਸਨ। ਇੱਥੇ ਚੁਫੇਰਿਓਂ ਸੁਰੱਖਿਆ ਛਤਰੀ ਨਾਲ ਘਿਰੇ ਬੇਸ ਕੈਂਪ ਵਿੱਚ ਦਾਖਲ ਹੋ ਕੇ ਇੱਕ ਟੈਂਟ ਕਿਰਾਏ 'ਤੇ ਲੈ ਲਿਆ। ਯਾਤਰਾ ਦਾ ਪ੍ਰਬੰਧ ਦੇਖਣ ਵਾਲੀ ਸੰਸਥਾ ਸ਼੍ਰੀ ਅਮਰਨਾਥ ਸ਼ਰਾਈਨ ਬੋਰਡ। ਬੱਚਿਓ, ਜਿਵੇਂ ਸਾਡੇ ਗੁਰਦੁਆਰਿਆਂ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਹੈ, ਉਸੇ ਤਰ੍ਹਾਂ ਹੀ ਸ਼੍ਰੀ ਅਮਰਨਾਥ ਦਾ ਜਿਹੜਾ ਮੰਦਿਰ ਹੈ, ਉਹਦਾ ਜਿਹੜਾ ਪੂਰਾ ਪ੍ਰਬੰਧ ਹੈ, ਉਹਨਾਂ ਦੀ ਕਮੇਟੀ ਜਿਹਦਾ ਨਾਮ ਹੈ ਸ਼੍ਰੀ ਅਮਰਨਾਥ ਸ਼ਰਾਈਨ ਬੋਰਡ, ਠੀਕ ਹੈ, ਉਹੀ ਆਪਣੇ ਯਾਤਰੀਆਂ ਦੀ ਸਹੂਲਤਾਂ ਦਾ ਧਿਆਨ ਰੱਖਦੇ ਆ, ਠੀਕ ਹੈ। ਯਾਤਰੀਆਂ ਦੀ ਹਰ ਇੱਕ ਨਿੱਕੀ ਨਿੱਕੀ ਜਿਹੜੀ ਆ ਉਹਨਾਂ ਨੂੰ ਸਹੂਲਤ ਦਾ ਪੂਰਾ ਸਮਾਨ ਮੁਹੱਈਆ ਕਰਾਉਂਦੇ ਆ। ਸੁਰੱਖਿਆ ਦੇ ਪੁਖਤਾ ਇੰਜਾ ਇੰਤਜ਼ਾਮ ਸਨ। ਮੈਡੀਕਲ ਕੈਂਪ ਲੱਗੇ ਹੋਏ ਸਨ। ਯਾਤਰੀਆਂ ਦੀ ਸਹੂਲਤ ਲਈ ਆਰਜ਼ੀ ਤੌਰ 'ਤੇ ਪਖਾਨੇ ਅਤੇ ਇਸ਼ਨਾਨ ਘਰ ਬਣਾਏ ਗਏ ਸਨ। ਆਰਜ਼ੀ ਤੌਰ 'ਤੇ ਮਤਲਬ ਕਿ ਪਰਮਾਨੈਂਟਲੀ ਨਹੀਂ, ਟੈਂਪਰੇਰੀ ਤੌਰ ਦੇ ਉੱਪਰ ਹੀ, ਠੀਕ ਹੈ, ਕਿਉਂਕਿ ਇਹ ਯਾਤਰਾ ਸਾਰਾ ਸਾਲ ਤੇ ਖੁੱਲ੍ਹਦੀ ਨਹੀਂ ਹੈ, ਇਸ ਕਰਕੇ ਟੈਂਪਰੇਰੀ ਹੀ ਉੱਥੇ ਟੋਇਲਟਸ ਔਰ ਬਾਥਰੂਮ ਦਾ ਪ੍ਰਬੰਧ ਕੀਤਾ ਜਾਂਦਾ ਹੈ, ਜਿਹਨੂੰ ਕਿਹਾ ਗਿਆ ਹੈ ਆਰਜ਼ੀ ਤੌਰ 'ਤੇ।
ਲੰਗਰ ਵਿੱਚ ਖੀਰ, ਜਲੇਬੀ, ਕੇਸਰ ਦੁੱਧ, ਮੁਰੱਬਾ ਅਤੇ ਦੱਖਣੀ ਰਾਜਾਂ ਦੇ ਤਰ੍ਹਾਂ ਤਰ੍ਹਾਂ ਦੇ ਸੁਆਦੀ ਪਕਵਾਨ ਪਰੋਸੇ ਜਾਂਦੇ ਹਨ। ਲੰਗਰ ਪਾਣੀ ਛਕ ਕੇ ਜਦੋਂ ਬਿਸਤਰਿਆਂ ਵਿੱਚ ਟਿਕੇ ਤਾਂ ਆਸਮਾਨ 'ਤੇ ਬੱਦਲਵਾਈ ਸੀ। ਸਵੇਰੇ ਹਾਲੇ ਰਜਾਈਆਂ ਵਿੱਚ ਹੀ ਸਾਂ ਕਿ ਅਨਾਉਂਸਮੈਂਟ ਰਾਹੀਂ ਸੂਚਨਾ ਦਿੱਤੀ ਗਈ ਕਿ ਸ਼ੇਸ਼ਨਾਗ ਅਤੇ ਉੱਪਰ ਵਾਲੇ ਇਲਾਕਿਆਂ ਵਿੱਚ ਹੋ ਰਹੀ ਭਾਰੀ ਵਰਖਾ ਕਾਰਨ ਅੱਜ ਯਾਤਰਾ ਰੁਕੀ ਰਹੇਗੀ। ਤੀਜੇ ਦਿਨ ਸਵਖਤੇ ਯਾਤਰਾ ਸ਼ੁਰੂ ਹੋਣ ਦੀ ਅਨਾਉਂਸਮੈਂਟ ਹੋਣ ਕਰਕੇ ਯਾਤਰੀਆਂ ਨੇ ਨਹਾ ਧੋ ਕੇ ਫਟਾਫਟ ਆਪਣਾ ਸਮਾਨ ਸਮੇਟਣਾ ਸ਼ੁਰੂ ਕਰ ਦਿੱਤਾ। ਭਾਰੀ ਸਮਾਨ ਬੱਸਾਂ ਅਤੇ ਹੋਰ ਵਾਹਨਾਂ ਵਿੱਚ ਰੱਖ ਕੇ ਇੱਥੋਂ ਪਿੱਠੂ ਬੈਗ ਰਾਹੀਂ ਲੋੜੀਂਦਾ ਸਮਾਨ ਹੀ ਨਾਲ ਲਿਜਾਇਆ ਜਾਂਦਾ ਹੈ। ਲੋੜੀਂਦਾ ਸਮਾਨ ਮਤਲਬ ਕਿ ਜੋ ਸਮਾਨ ਜ਼ਰੂਰੀ ਹੋਵੇ ਉਹੀ ਥੋੜ੍ਹਾ ਜਿਹਾ ਸਮਾਨ, ਜਿਸ ਤਰ੍ਹਾਂ ਇੱਕ ਕੱਪੜਿਆਂ ਦਾ ਜੋੜਾ ਹੈ ਨਾ, ਇੱਕ ਜੁੱਤੀਆਂ ਦਾ ਜੋੜਾ, ਸਿਰਫ ਥੋੜ੍ਹਾ ਜਿਹਾ ਸਮਾਨ ਨਾਲ ਲੈ ਜਾਇਆ ਜਾਂਦਾ ਹੈ ਅਤੇ ਜਿਹੜਾ ਬਾਕੀ ਸਮਾਨ ਹੈ ਉਹ ਪਿੱਛੇ ਬੱਸਾਂ ਵਿੱਚ ਹੀ ਰਹਿਣ ਦਿੱਤਾ ਜਾਂਦਾ ਹੈ। ਇਸ ਸਮਾਨ ਵਿੱਚ ਗਰਮ ਕੱਪੜੇ, ਬਰਸਾਤੀ, ਦਵਾਈਆਂ, ਬੈਟਰੀ, ਪਾਣੀ ਆਦਿ ਚੀਜ਼ਾਂ ਜ਼ਰੂਰੀ ਹਨ। ਬਰਸਾਤੀ ਮਤਲਬ ਕਿ ਜਿਹੜਾ ਮੀਂਹ ਆ ਉਹ ਕਿਸੇ ਵੀ ਟਾਈਮ ਆ ਸਕਦਾ ਹੈ, ਠੀਕ ਹੈ। ਮੀਂਹ ਤੋਂ ਬਚਣ ਵਾਸਤੇ ਬਰਸਾਤੀ ਇੱਕ ਮੋਮੀ ਜਿਹਾ ਲਿਫਾਫਾ ਕਹਿ ਲਓ, ਜਿਹਨੂੰ ਕਿ ਆਪਾਂ ਆਪਣੇ ਕੱਪੜਿਆਂ ਉੱਪਰ ਪਾ ਲੈਂਦੇ ਹਾਂ। ਪਵਿੱਤਰ ਗੁਫਾ ਤੱਕ ਜਾਣ ਲਈ ਦੋ ਰਸਤੇ ਹਨ। ਇੱਕ ਰਸਤਾ ਪਹਿਲਗਾਮ ਤੋਂ ਚੰਦਨਵਾੜੀ, ਸ਼ੇਸ਼ਨਾਗ ਅਤੇ ਪੰਜਤਰਨੀ ਤੋਂ ਹੋ ਕੇ ਅਤੇ ਦੂਜਾ ਬਾਲਟਾਲ ਰਾਹੀਂ ਪਵਿੱਤਰ ਗੁਫਾ ਤੱਕ ਪਹੁੰਚਦਾ ਹੈ। ਅਤੇ ਬੱਚਿਓ, ਇੱਥੇ ਹੁਣ ਜਿਹੜੀ ਪਵਿੱਤਰ ਗੁਫਾ ਵਾ ਉੱਥੇ ਪਹੁੰਚਣ ਵਾਸਤੇ ਦੋ ਰਸਤੇ ਆ, ਠੀਕ ਹੈ। ਇੱਕ ਰਸਤਾ ਜਾਂਦਾ ਹੈ ਪਹਿਲਗਾਮ ਤੋਂ ਹੁੰਦਾ ਹੋਇਆ ਚੰਦਨਵਾੜੀ, ਫਿਰ ਸ਼ੇਸ਼ਨਾਗ ਅਤੇ ਫਿਰ ਪੰਜਤਰਨੀ, ਠੀਕ ਹੈ। ਅਤੇ ਜਿਹੜਾ ਦੂਸਰਾ ਰਸਤਾ ਵਾ ਉਹ ਬਾਲਟਾਲ ਰਾਹੀਂ ਪਵਿੱਤਰ ਗੁਫਾ ਨੂੰ ਪਹੁੰਚਦਾ ਹੈ। ਜਿਹੜੇ ਯਾਤਰੀ ਪਹਿਲਗਾਮ ਤੋਂ ਯਾਤਰਾ ਸ਼ੁਰੂ ਕਰਕੇ ਵਾਪਸੀ ਬਾਲਟਾਲ ਰਾਹੀਂ ਆਉਂਦੇ ਹਨ, ਉਹਨਾਂ ਦੀਆਂ ਬੱਸਾਂ ਬਾਲਟਾਲ ਪਹੁੰਚ ਜਾਂਦੀਆਂ ਹਨ। ਕਾਫੀ ਗਿਣਤੀ ਵਿੱਚ ਯਾਤਰੀ ਬਾਲਟਾਲ ਰਾਹੀਂ ਹੀ ਜਾਂਦੇ ਹਨ ਅਤੇ ਇਸੇ ਰਸਤਿਓਂ ਹੀ ਵਾਪਸ ਆਉਂਦੇ ਹਨ, ਕਿਉਂਕਿ ਇਹ ਬੱਚਿਓ ਰਸਤਾ ਛੋਟਾ ਹੈ, ਠੀਕ ਹੈ। ਪਹਿਲਗਾਮ ਤੋਂ ਜਿਹੜਾ ਬਾਲਟਾਮ ਦਾ ਬਾਲਟਾਲ ਦਾ ਰਸਤਾ ਵਾ ਉਹ ਛੋਟਾ ਵਾ ਅਤੇ ਕਾਫੀ ਯਾਤਰੀ ਇਸੇ ਰਸਤੇ ਨੂੰ ਹੀ ਜਾਂਦੇ ਨੇ। ਅਸੀਂ ਪਹਿਲਗਾਮ ਤੋਂ ਅੱਗੇ ਚੰਦਨਵਾੜੀ ਤੋਂ ਯਾਤਰਾ ਸ਼ੁਰੂ ਕਰਨੀ ਸੀ। ਨਹਾ ਧੋ ਕੇ ਅਸੀਂ ਸਵੇਰੇ ਪੰਜ ਵਜੇ ਕਤਾਰ ਵਿੱਚ ਜਾ ਲੱਗੇ। ਅੱਗੇ ਸੁਰੱਖਿਆ ਦਸਤਿਆਂ ਨੇ ਰੋਕ ਲਾਈ ਹੋਈ ਸੀ। ਸੁਰੱਖਿਆ ਦਸਤੇ ਮੀਨਸ ਆਰਮੀ ਵਾਲੇ, ਠੀਕ ਹੈ। ਆਰਮੀ ਵਾਲੇ ਚੈਕਿੰਗ ਵਗੈਰਾ ਕਰਕੇ ਹੀ ਅੱਗੇ ਜਾਣ ਦਿੰਦੇ ਨੇ। ਦੋ ਕੁ ਘੰਟਿਆਂ ਬਾਅਦ ਜਦੋਂ ਹਰੀ ਝੰਡੀ ਮਿਲੀ ਤਾਂ ਚੰਦਨਵਾੜੀ ਪਹੁੰਚਣ ਲਈ ਯਾਤਰੀ ਟੈਕਸੀਆਂ ਵੱਲ ਨੂੰ ਦੌੜ ਪਏ। ਨਦੀ ਦੇ ਕੰਢੇ ਕੰਢੇ ਚੰਦਨਵਾੜੀ ਇੱਥੋਂ ਸੋਲਾਂ ਕਿਲੋਮੀਟਰ ਦੂਰ ਹੈ।
ਇਹ ਸਥਾਨ ਸਮੁੰਦਰੀ ਤਲ ਤੋਂ ਪਚਾਸੀ ਸੌ ਫੁੱਟ ਦੀ ਉਚਾਈ 'ਤੇ ਹੈ। ਇੱਥੋਂ ਪੈਦਲ ਯਾਤਰਾ ਸ਼ੁਰੂ ਹੁੰਦੀ ਹੈ। ਯਾਤਰੀਆਂ ਕੋਲ ਡੰਡਾ ਹੋਣਾ ਜ਼ਰੂਰੀ ਹੈ, ਜਿਸ ਆਸਰੇ ਉਹ ਤਿੱਖੀ ਚੜ੍ਹਾਈ ਚੜ੍ਹਦੇ ਹਨ। ਇੱਥੇ ਵੱਖ-ਵੱਖ ਸੂਬਿਆਂ ਤੋਂ ਆਏ ਲੰਗਰ ਲੱਗੇ ਹੋਏ ਸਨ। ਸ਼ੇਸ਼ਨਾਗ ਇੱਥੋਂ ਅੱਠ ਕਿਲੋਮੀਟਰ ਦੂਰ ਹੈ। ਪੈਦਲ ਯਾਤਰਾ ਦੌਰਾਨ ਇੱਕ ਪਾਸੇ ਉੱਚੇ ਪਹਾੜ ਹਨ ਅਤੇ ਦੂਜੇ ਪਾਸੇ ਡੂੰਘੀਆਂ ਖਾਈਆਂ, ਕਿਉਂਕਿ ਬੱਚਿਓ ਪਹਾੜੀ ਇਲਾਕਾ ਵਾ ਅਤੇ ਪਹਾੜੀ ਇਲਾਕੇ ਦਾ ਰਸਤਾ ਹਮੇਸ਼ਾ ਇੱਕ ਸਾਈਡ 'ਤੇ ਪਹਾੜ ਹੁੰਦੇ ਨੇ ਅਤੇ ਇੱਕ ਸਾਈਡ 'ਤੇ ਡੂੰਘੀਆਂ ਡੂੰਘੀਆਂ ਖੱਡਾਂ ਹੁੰਦੀਆਂ ਨੇ, ਠੀਕ ਹੈ, ਕਿਉਂਕਿ ਉਹ ਰਸਤਾ ਪਹਾੜਾਂ ਨੂੰ ਕੱਟ ਕੇ ਹੀ ਬਣਾਇਆ ਗਿਆ ਹੁੰਦਾ ਹੈ। ਤੁਰਨ ਤੋਂ ਅਸਮਰੱਥ ਯਾਤਰੀ ਘੋੜਿਆਂ ਦਾ ਆਸਰਾ ਲੈਂਦੇ ਹਨ। ਤੁਰਨ ਤੋਂ ਅਸਮਰੱਥ ਮਤਲਬ ਕਿ ਜਿਹੜੇ ਇੰਨੀ ਲੰਬੀ ਯਾਤਰਾ, ਚੜ੍ਹਾਈ ਵਾਲੀ ਯਾਤਰਾ ਨਹੀਂ ਕਰ ਸਕਦੇ, ਫਿਰ ਉਹ ਘੋੜਿਆਂ 'ਤੇ ਬੈਠ ਜਾਂਦੇ ਨੇ। ਘੋੜਿਆਂ ਵਾਲੇ ਜ਼ਿਆਦਾਤਰ ਡੂੰਘੀਆਂ ਖਾਈਆਂ ਵੱਲ ਨੂੰ ਚੱਲਦੇ ਹਨ ਅਤੇ ਯਾਤਰੀਆਂ ਨੂੰ ਪਹਾੜ ਵੱਲ ਜਾਣ ਲਈ ਆਵਾਜ਼ਾਂ ਦਿੰਦੇ ਹਨ। ਪਿੱਸੂ ਘਾਟੀ ਤੱਕ ਚੜ੍ਹਾਈ ਤਿੱਖੀ ਹੈ। ਪਿੱਸੂ ਘਾਟੀ ਇੱਕ ਘਾਟੀ ਦਾ ਨਾਮ ਹੈ, ਇੱਕ ਪਹਾੜੀ ਦਾ ਨਾਮ ਹੈ ਅਤੇ ਉੱਥੋਂ ਤੱਕ ਜਿਹੜੀ ਚੜ੍ਹਾਈ ਆ ਉਹ ਬਹੁਤ ਹੀ ਤਿੱਖੀ, ਮਤਲਬ ਕਿ ਉੱਪਰ ਨੂੰ ਜਾਂਦੀ ਹੈ, ਠੀਕ ਹੈ ਨਾ, ਸਮਤਲ ਨਹੀਂ ਆ, ਬਹੁਤ ਜ਼ਿਆਦਾ ਉੱਪਰ ਨੂੰ ਜਾਂਦੀ ਹੈ ਚੜ੍ਹਾਈ। ਰਸਤੇ ਵਿੱਚ ਪ੍ਰਕਿਰਤੀ ਦੇ ਅਜਬ ਦ੍ਰਿਸ਼ ਸਨ ਹਨ। ਇੱਕ ਪਾਸੇ ਬਰਫ਼ ਦੇ ਪਹਾੜ ਹਨ, ਦੂਜੇ ਪਾਸੇ ਰੁੰਡ-ਮੁੰਡ ਪਹਾੜੀਆਂ। ਅਤੇ ਬੱਚਿਓ ਦੇਖੋ, ਇਹ ਯਾਤਰਾ ਜੂਨ ਮਹੀਨੇ 'ਚ ਸ਼ੁਰੂ ਹੁੰਦੀ ਹੈ ਅਤੇ ਉੱਥੇ ਵੀ ਮਤਲਬ ਕਿ ਤਾਂ ਵੀ ਬਰਫ਼ ਪਈ ਹੁੰਦੀ ਹੈ, ਠੀਕ ਹੈ ਨਾ। ਇੱਕ ਪਾਸੇ ਕੀ ਆ, ਬਰਫ਼ ਦੇ ਪਹਾੜ ਹੁੰਦੇ ਨੇ ਅਤੇ ਦੂਸਰੇ ਪਾਸੇ ਰੁੰਡ-ਮੁੰਡ ਪਹਾੜੀਆਂ। ਮੌਸਮ ਦੇ ਮਿਜਾਜ਼ ਦਾ ਕੋਈ ਪਤਾ ਨਹੀਂ ਲੱਗਦਾ, ਕਦੇ ਗਰਮੀ, ਕਦੇ ਸੀਤ ਹਵਾਵਾਂ ਅਤੇ ਕਦੇ ਬਿੰਦ ਝੱਟ ਬੱਦਲੀ ਸਿਰ 'ਤੇ ਆ ਕੇ ਵਰਖਾ ਸ਼ੁਰੂ ਕਰ ਦਿੰਦੀ ਹੈ। ਇਸ ਮੌਕੇ ਬਰਸਾਤੀ ਅਤੇ ਗਰਮ ਕੱਪੜੇ ਪਹਿਨਣੇ ਪੈਂਦੇ ਹਨ। ਤਿਲਕਣ ਤੋਂ ਬਚਾਅ ਲਈ ਡੰਡਾ ਸਾਥ ਦਿੰਦਾ ਹੈ। ਸ਼ੇਸ਼ਨਾਗ ਤੋਂ ਦੋ ਕਿਲੋਮੀਟਰ ਪਿੱਛੇ ਵਰਖਾ ਸ਼ੁਰੂ ਹੋ ਗਈ ਅਤੇ ਕਾਫੀ ਸਮਾਂ ਗੜੇ ਪੈਂਦੇ ਰਹੇ। ਠੰਡ ਇੱਕਦਮ ਵੱਧ ਗਈ। ਵਰ੍ਹਦੇ ਮੀਂਹ ਵਿੱਚ ਅਸੀਂ ਸ਼ੇਸ਼ਨਾਗ ਪਹੁੰਚੇ। ਇਸ ਸਥਾਨ ਦੀ ਸਮੁੰਦਰ ਤਲ ਤੋਂ ਉਚਾਈ ਗਿਆਰਾਂ ਹਜ਼ਾਰ ਤਿੰਨ ਸੌ ਤੀਹ ਫੁੱਟ ਹੈ। ਇੱਥੇ ਅਸੀਂ ਰਾਤ ਠਹਿਰਨਾ ਸੀ। ਸਵੇਰੇ ਲੰਗਰ ਛਕਣ ਉਪਰੰਤ ਪੰਜ ਤਰਨੀ ਲਈ ਚੱਲ ਪਏ। ਦੋ ਕੁ ਘੰਟਿਆਂ ਬਾਅਦ ਗਣੇਸ਼ ਟਾਪ ਪਹੁੰਚੇ। ਇੱਥੋਂ ਦੇ ਦ੍ਰਿਸ਼ ਵੀ ਦੇਖਣਯੋਗ ਹਨ। ਸਾਰੇ ਪਾਸੇ ਬਰਫ਼ ਹੀ ਬਰਫ਼ ਸੀ। ਯਾਤਰੀਆਂ ਦੀਆਂ ਸਹੂਲਤਾਂ ਲਈ ਇੱਥੇ ਲੰਗਰ ਅਤੇ ਫਸਟ ਏਡ ਕੈਂਪ ਲਗਾਏ ਹੋਏ ਸਨ। ਦੁਪਹਿਰ ਵੇਲੇ ਅਸੀਂ ਪੰਜ ਤਰਨੀ ਪਹੁੰਚ ਗਏ। ਇੱਥੇ ਤੰਬੂਆਂ ਵਿੱਚ ਕਾਫੀ ਸ਼ਰਧਾਲੂ ਠਹਿਰੇ ਹੋਏ ਸਨ। ਤੰਬੂ ਮਤਲਬ ਟੈਂਪਰੇਰੀ ਜਿਹੜੇ ਟੈਂਟ ਲੱਗੇ ਹੁੰਦੇ ਆ। ਪੰਜ ਤਰਨੀ ਸਥਾਨ ਬਾਰੇ ਮਾਨਤਾ ਹੈ ਕਿ ਭਗਵਾਨ ਸ਼ੰਕਰ ਨੇ ਸ਼੍ਰੀ ਅਮਰਨਾਥ ਗੁਫਾ ਵਿੱਚ ਗੁਫਾ ਵਿੱਚ ਪ੍ਰਵੇਸ਼ ਤੋਂ ਪਹਿਲਾਂ ਪੰਜ ਤੱਤਾਂ ਦਾ ਤਿਆਗ ਕਰਕੇ ਤਾਂਡਵ ਨ੍ਰਿਤ ਕੀਤਾ ਸੀ। ਨ੍ਰਿਤ ਮਤਲਬ ਡਾਂਸ, ਠੀਕ ਹੈ ਨਾ। ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਕਿ ਜੋ ਸ਼ਿਵ ਜੀ ਭਗਵਾਨ ਜੀ ਮੀਨਸ ਕਿ ਆਪਣਾ ਜਦੋਂ ਗੁੱਸੇ ਵਿੱਚ ਆਉਂਦੇ ਨੇ ਤਾਂ ਉਹ ਤਾਂਡਵ ਕਰਦੇ ਨੇ, ਮਤਲਬ ਕਿ ਡਾਂਸ ਉਹਨਾਂ ਦਾ ਅਲ ਅਲੱਗ ਮੀਨਸ ਕਿ ਉਹਨਾਂ ਦਾ ਡਾਂਸ ਹੁੰਦਾ ਹੈ।
ਤਿੱਖੀ ਚੜ੍ਹਾਈ ਵੇਲੇ ਵਾਲੇ ਰਸਤੇ ਹੁੰਦੇ ਹੋਏ ਅਸੀਂ ਬਰਫ਼ ਦੀਆਂ ਢਿੱਗਾਂ ਅਤੇ ਬਰਫ਼ ਦੇ ਬਣੇ ਪੁਲਾਂ ਉੱਤੋਂ ਗੁਜ਼ਰ ਕੇ ਸ਼ਾਮ ਵੇਲੇ ਪਵਿੱਤਰ ਗੁਫਾ ਦੇ ਨਜ਼ਦੀਕ ਪਹੁੰਚੇ। ਰਾਤ ਨੂੰ ਤੰਬੇ ਤੰਬੂ ਕਿਰਾਏ 'ਤੇ ਲਿਆ। ਨਹਾ ਧੋ ਕੇ ਅਸੀਂ ਤਿੰਨ ਵਜੇ ਤੜਕੇ ਦਰਸ਼ਨਾਂ ਲਈ ਕਤਾਰਾਂ ਵਿੱਚ ਲੱਗ ਗਏ। ਅੱਠ ਵਜੇ ਦਰਸ਼ਨ ਸ਼ੁਰੂ ਹੋਏ, ਦਸ ਵਜੇ ਅਸੀਂ ਗੁਫਾ ਵਿੱਚ ਸਾਂ। ਇਸ ਸਥਾਨ 'ਤੇ ਭਗਵਾਨ ਸ਼ੰਕਰ ਨੇ ਮਾਤਾ ਪਾਰਬਤੀ ਨੂੰ ਅਮਰ ਕਥਾ ਸੁਣਾਈ ਸੀ। ਇਹ ਪਾਵਨ ਸਥਾਨ ਸਮੁੰਦਰੀ ਤਲ ਤੋਂ ਬਾਰਾਂ ਹਜ਼ਾਰ ਸੱਤ ਸੌ ਉਨੱਤੀ ਫੀਟ ਦੀ ਉਚਾਈ 'ਤੇ ਸਥਿਤ ਹੈ। ਬਾਲਟਾਲ ਤੋਂ ਹੈਲੀਕਾਪਟਰ ਦੀ ਸੇਵਾ ਵੀ ਸ਼ੁਰੂ ਕੀਤੀ ਜਾਣ ਦੀ ਆਸ ਹੈ। ਵਾਪਸੀ ਦਾ ਸਾਡਾ ਪ੍ਰੋਗਰਾਮ ਬਾਲਟਾਲ ਰਾਹੀਂ ਆਉਣ ਦਾ ਸੀ। ਤੇ ਬੱਚਿਓ, ਇੱਥੇ ਮੈਂ ਤੁਹਾਨੂੰ ਦੱਸ ਦਵਾਂ ਕਿ ਬਾਲਟਾਲ ਤੋਂ ਹੈਲੀਕਾਪਟਰ ਦੀ ਜਿਹੜੀ ਸੁਵਿਧਾ ਵਾ, ਉਹ ਸ਼ੁਰੂ ਹੋ ਚੁੱਕੀ ਹੈ। ਤਿੱਖੀ ਉਤਰਾਈ ਚੜ੍ਹਾਈ ਦੇ ਬਰਾਬਰ ਹੀ ਹੈ। ਰਾਹ ਵਿੱਚ ਚਟਾਨਾਂ ਖਿਸਕਣ ਵਾਲੇ ਪਹਾੜ ਹਨ। ਗੁਫਾ ਨੇੜੇ ਪਹਾੜਾਂ 'ਤੇ ਬਨਸਪਤੀ ਬਹੁਤ ਘੱਟ ਹੈ। ਬਨਸਪਤੀ ਮਤਲਬ ਹਰਿਆਲੀ। ਪਿਛਲੇ ਸਾਲਾਂ ਦੇ ਮੁਕਾਬਲੇ ਯਾਤਰੀਆਂ ਲਈ ਸਹੂਲਤਾਂ ਵਿੱਚ ਵਾਧਾ ਹੋਇਆ ਹੈ। ਚੌਥੇ ਦਿਨ ਅਸੀਂ ਚਿਹਰਿਆਂ 'ਤੇ ਅਦੁੱਤੀ ਖੁਸ਼ੀ ਅਤੇ ਅਭੁੱਲ ਯਾਦਾਂ ਲੈ ਕੇ ਵਾਪਸ ਚੱਲ ਪਏ। ਰਸਤੇ ਵਿੱਚ ਅਸੀਂ ਡਲ ਝੀਲ ਅਤੇ ਕਸ਼ਮੀਰ ਦੀਆਂ ਸੁੰਦਰ ਵਾਦੀਆਂ ਨੂੰ ਨੇੜਿਓਂ ਤੱਕਣਾ ਸੀ। ਤੱਕਣਾ ਮਤਲਬ ਦੇਖਣਾ ਸੀ। ਤੇ ਬੱਚਿਓ, ਡਲ ਝੀਲ ਜਿਹੜੀ ਆ, ਉਹ ਸ਼੍ਰੀਨਗਰ ਦੇ ਵਿੱਚ ਹੈ। ਠੀਕ ਹੈ, ਤੇ ਇਹ ਅਸੀਂ ਪਾਠ ਪੜ੍ਹਿਆ, ਹੁਣ ਅਸੀਂ ਇਸ ਦਾ ਅਭਿਆਸ ਕਰਦੇ ਹਾਂ।